ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਗੱਲਬਾਤ ਕਰਦੇ ਆਂਗੇ ਵੀ ਕਣਕਾਂ ਦੇ ਉੱਪਰ ਹੁਣ ਨਦੀਨਾਂ ਵਾਲੀ ਸਪਰੇਅ ਕਰਨੀ ਚਾਹੀਦੀ ਆ ਜਾਂ ਨਹੀਂ ਚਾਹੀਦੀ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਪਹੁੰਚ ਸਕਣ। ਕਿਸਾਨ ਭਰਾਵੋ, ਕਣਕਾਂ ਤਕਰੀਬਨ ਆਪਣੀਆਂ ਸੱਤਰ ਪਝੱਤਰ ਦਿਨਾਂ ਦੀਆਂ ਹੋ ਚੁੱਕੀਆਂ ਨੇ ਤੇ ਆਪਾਂ ਹਰ ਰੋਜ਼ ਹੀ ਦੇਖਦੇ ਹਾਂ ਵੀ ਅੱਜ ਆਪਣੇ ਕੋਈ ਟੂ ਫੋਰ ਡੀ ਕਰ ਰਿਹਾ ਹੈਗਾ ਪਾਲਕ ਵਾਸਤੇ, ਬਾਥੂ ਵਾਸਤੇ ਜਾਂ ਕੋਈ ਗੁੱਲੀ ਡੰਡੇ ਵਾਸਤੇ। ਕਿਸਾਨ ਭਰਾ ਹਜੇ ਵੀ ਜਿਹੜੀਆਂ ਸਪਰੇਹਾਂ ਕਰੀ ਜਾਂਦੇ ਨੇ। ਨਾਲੇ ਪਤਾ ਵੀ ਆਪਾਂ ਜੇ ਹੁਣ ਕੋਈ ਸਪਰੇਅ ਕਰਾਂਗੇ ਤਾਂ ਜਿਹੜਾ ਆਪਾਂ ਬਹੁਤ ਵੱਡਾ ਜਿਹੜਾ ਨੁਕਸਾਨ ਕਰ ਬੈਠਾਂਗੇ ਆਪਣੀ ਕਣਕ ਦਾ, ਕਿਉਂਕਿ ਸੱਤਰ ਪਝੱਤਰ ਦਿਨਾਂ ਦੇ ਵਿੱਚ ਨਾ ਕਿਸਾਨ ਭਰਾਵੋ ਕਣਕ ਦੇ ਵਿੱਚ ਜਿਹੜੀਆਂ ਬੱਲੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਗਾ ਵੀ ਹੁਣ ਜਿਹੜਾ ਟਾਈਮ ਹੁੰਦਾ ਗਾ, ਇਹ ਆਪਣਾ ਟਾਈਮ ਸਿਰਫ ਤਾਕਤ ਵਾਲੀ ਸਪਰੇਅ ਕਰਨ ਦਾ ਹੀ ਹੁੰਦਾ, ਕਿਉਂਕਿ ਹੁਣ ਜਿੰਨਾ ਆਪਾਂ ਕੋਈ ਟੂ ਫੋਰ ਡੀ ਨਾਲ ਪਾਲਕ ਬਾਥੂ ਮਾਰ ਲਿਆ ਜਾਂ ਕੋਈ ਗੁੱਲੀ ਡੰਡੇ ਵਾਲੀ ਦਵਾਈ ਦੇ ਨਾਲ ਕੋਈ ਗੁੱਲੀ ਡੰਡਾ ਆਪਾਂ ਕੰਟਰੋਲ ਕਰ ਲਿਆ ਤੇ ਉਹ ਬਹੁਤ ਹੋ ਗਿਆ। ਹੁਣ ਜਿੰਨਾ ਹੋ ਗਿਆ ਚਲੋ ਬਹੁਤ ਹੋ ਗਿਆ। ਜੇ ਆਪਾਂ ਹੁਣ ਕਰਾਂਗੇ ਕੋਈ ਸਪਰੇਅ ਤਾਂ ਆਪਾਂ ਜਿਹੜਾ ਨੁਕਸਾਨ ਆਪਣੀ ਫਸਲ ਦਾ ਕਰ ਬੈਠਾਂਗੇ ਤੇ ਨਾਲ ਹੀ ਜਿਹੜਾ ਆਪ ਨੂੰ ਝਾੜ ਦੇ ਉੱਪਰ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਹੋਊਗਾ ਤੇ ਝਾੜ ਦਾ ਵੀ ਘਟਣਾ ਲਾਜ਼ਮੀ ਹੁੰਦਾ ਗਾ, ਕਿਉਂਕਿ ਜਦੋਂ ਆਪਾਂ ਸਪਰੇਅ ਕਰਨੀ ਆਪਾਂ ਸਮੇਂ ਸਿਰ ਨਹੀਂ ਆਪਾਂ ਸੌਰੀ ਕਰਦੇ ਸਮੇਂ ਸਿਰ, ਤੇ ਉਸ ਤੋਂ ਬਾਅਦ ਆਪਾਂ ਜਦੋਂ ਸਮਾਂ ਲੰਘ ਜਾਂਦਾ ਗਾ ਤੇ ਉਸ ਤੋਂ ਬਾਅਦ ਆਪਾਂ ਸਪਰੇਅ ਕਰਦੇ ਆਂਗੇ ਤੇ ਆਪਾਂ ਨੂੰ ਪਤਾ ਹੀ ਆ ਫਿਰ ਆਪਣਾ ਜਿਹੜਾ ਨੁਕਸਾਨ ਜ਼ਰੂਰ ਹੁੰਦਾ ਬਾਈ। ਕਿਉਂਕਿ ਹੁਣ ਇਸ ਸਟੇਜ ਦੇ ਉੱਪਰ ਕਣਕ ਪਹੁੰਚ ਚੁੱਕੀ ਆ, ਕਿਉਂਕਿ ਹੁਣ ਇਹਨਾਂ ਦੇ ਵਿੱਚ ਹੀ ਬੱਲੀਆਂ ਨੇ ਆਪਣਾ ਦਾਣਾ ਜਿਹੜਾ ਸੈੱਟ ਕਰਨਾ ਹੁੰਦਾ ਗਾ, ਦੁੱਧ ਬਣਾਉਣਾ ਹੁੰਦਾ ਗਾ, ਤੇ ਦੁੱਧ ਤਾਂ ਬਣੂ, ਦਾਣੇ ਤਾਂ ਬਈ ਸੈੱਟ ਹੋਣਗੇ ਜੇਕਰ ਆਪਾਂ ਕੋਈ ਤਾਕਤ ਵਾਲੀ ਸਪਰੇਅ ਕਰਾਂਗੇ। ਜਿਵੇਂ ਹੁਣ ਆਪਾਂ ਇਹਦੇ ਉੱਪਰ ਆਪਾਂ ਜਿਹੜੀ ਸਪਰੇਅ ਦੀ ਗੱਲਬਾਤ ਕਰਦੇ ਆਂਗੇ, ਕਿਉਂਕਿ ਕਿਸਾਨ ਭਰਾਵੋ ਮਾਰਕੀਟ ਦੇ ਵਿੱਚ ਕਾਫੀ ਜਿਹੜੇ ਆਪਣੇ ਲੀਟਰ ਆ ਗਏ, ਕਿਉਂਕਿ ਇੱਕ ਲੀਟਰ ਦੇ ਵਿੱਚ ਹੀ ਜਿਹੜਾ ਪੰਜ ਛੇ ਜਿਹੜੇ ਤੱਤ ਹੁੰਦੇ ਨੇ ਤੇ ਕਹਿ ਦਿੰਦੇ ਨੇ ਵੀ ਇੱਕ ਲੀਟਰ ਲੈ ਜਾਓ, ਉਹਦੇ ਸਾਰੇ ਤੱਤ ਹੈਗੇ ਨੇ, ਤੁਹਾਨੂੰ ਕੋਈ ਹੋਰ ਕੋਈ ਪ੍ਰੋਡਕਟ ਵਿੱਚ ਪਾਉਣ ਦੀ ਲੋੜ ਨਹੀਂ ਹੁੰਦੀ। ਕਿਸਾਨ ਭਰਾਵੋ ਇੱਕ ਬੇਨਤੀ ਵੀ ਕਰਦੇ ਆਂਗੇ ਸਾਰਿਆਂ ਨੂੰ ਵੀ ਆਪਾਂ ਇਹੋ ਜਿਹੇ ਜਿਹੜੇ ਆਪਾਂ ਝਾਂਸਿਆਂ ਦੇ ਵਿੱਚ ਨਾ ਆਈਏ ਤੇ ਆਪਾਂ ਸਿਰਫ ਇਸ ਸਟੇਜ ਦੇ ਉੱਪਰ ਜਦੋਂ ਆਪਣੀ ਕਣਕ ਗੋਭ ਅਵਸਥਾ ਦੇ ਵਿੱਚ ਹੁੰਦੀ ਆ ਤਾਂ ਆਪਾਂ ਨੂੰ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਹੀ ਕਰਨੀ ਚਾਹੀਦੀ ਆ ਤੇ ਨਾਲ ਉਹਦੇ ਇੱਕ ਬੋਰਨ ਦੀ ਸਪਰੇਅ ਹੀ ਕਰਨੀ ਚਾਹੀਦੀ ਹੈਗੀ। ਤੇ ਕਿਉਂਕਿ ਜੇਕਰ ਆਪਾਂ ਡੋਜ਼ ਦੀ ਗੱਲ ਕਰੀਏ, ਕਿਉਂਕਿ ਕਿਸਾਨ ਭਰਾਵੋ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਤੇਰਾਂ ਪਰਸੈਂਟ ਆਪਣਾ ਉਹਦੇ ਵਿੱਚ ਨਾਈਟ੍ਰੋਜਨ ਆ ਗਿਆ ਤੇ ਜ਼ੀਰੋ ਪਰਸੈਂਟ ਉਹਦੇ ਵਿੱਚ ਫਾਸਫੋਰਸ ਹੋ ਗਈ, ਤੇਰਾ ਪੰਤਾਲੀ ਪਰਸੈਂਟ ਉਹਦੇ ਵਿੱਚ ਜਿਹੜੀ ਪੋਟਾਸ਼ ਹੋ ਗਈ। ਕਿਉਂਕਿ ਪੋਟਾਸ਼ ਨੂੰ ਆਪਣੀ ਪੋਟਾਸ਼ ਦੀ ਆਪਣੀ ਕਣਕ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਇਸ ਟਾਈਮ, ਕਿਉਂਕਿ ਪੋਟਾਸ਼ ਦੇ ਨਾਲ ਹੀ ਜਿਹੜਾ ਆਪਣੀ ਕਣਕ ਦੇ ਦਾਣੇ ਦਾ ਜਿਹੜਾ ਰੰਗ ਰੂਪ ਹੈਗਾ ਉਹ ਵਧੀਆ ਹੋਣਾ ਗਾ, ਨਿਖਾਰ ਵਧੀਆ ਆਉਣਾ ਦਾਣੇ ਨੂੰ। ਪੋਟਾਸ਼ ਦੇ ਨਾਲ ਆਪਣਾ ਦਾਣਾ ਜਿਹੜਾ ਮੋਟਾ ਵੀ ਹੋਣਾ ਗਾ, ਕਿਉਂਕਿ ਵਿੱਚ ਤੇ ਬੋਰਨ ਪਾਇਆ ਹੋਊਗਾ। ਕਾਫੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਤੇਰਾਂ ਜ਼ੀਰੋ ਪੰਤਾਲੀ ਤੇ ਪਲੱਸ ਬੋਰਨ ਦੇ ਵਿੱਚ, ਕਿਉਂਕਿ ਇਸ ਸਟੇਜ ਦੇ ਉੱਪਰ ਸਿਰਫ ਆਪਾਂ ਨੂੰ ਤੇਰਾਂ ਜ਼ੀਰੋ ਪੰਤਾਲੀ ਤੇ ਬੋਰਨ ਦੀ ਹੀ ਸਪਰੇਅ ਕਰਨੀ ਚਾਹੀਦੀ ਹੈਗੀ, ਨਾ ਕਿ ਆਪਾਂ ਨੂੰ ਕੋਈ ਨਦੀਨਾਂ ਵਾਲੀ ਸਪਰੇਅ ਕਰਨੀ ਚਾਹੀਦੀ ਹੈਗੀ। ਜੇਕਰ ਨਦੀਨਾਂ ਵਾਲੀ ਕਿਸਾਨ ਭਰਾ ਹਜੇ ਵੀ ਨਹੀਂ ਕਰਨੋਂ ਹਟਦੇ ਸਪਰੇਅ, ਤੇ ਫਿਰ ਉਸ ਤੋਂ ਬਾਅਦ ਝਾੜ ਦਾ ਪਤਾ ਹੀ ਹੈ ਫਿਰ ਬਾਈ ਘਟੂਗਾ ਤੇ ਹੋ ਸਕਦਾ ਜਿਹੜਾ ਕਾਫੀ ਘਟ ਜੇ, ਕਿਉਂਕਿ ਹੁਣ ਇਸ ਸਟੇਜ ਦੇ ਉੱਪਰ ਕਿੱਥੇ ਤਾਂ ਕਣਕ ਨੇ ਆਪਣਾ ਬੱਲੀ ਨੇ ਦਾਣਾ ਸੈੱਟ ਕਰਨਾ, ਵਿੱਚ ਦੇ ਦੁੱਧ ਨੇ ਪੈਣਾ, ਤੇ ਇਹਦੇ ਉੱਪਰ ਆਪਣੇ ਹਰਬੀਸਾਈਡ ਕਰਨ ਨੂੰ ਨਹੀਂ ਹਟਦੇ, ਤੇ ਫਿਰ ਦਾਣਿਆਂ ਦਾ ਸਾਈਜ਼ ਤੇ ਪਿਚਕਣੇ ਲਾਜ਼ਮੀ ਹੋ ਜਾਂਦੇ ਨੇ। ਕਿਉਂਕਿ ਜੇ ਆਪਾਂ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਾਂਗੇ ਤਾਂ ਬੋਰਨ ਨੇ ਆਪਣਾ ਦਾਣਾ ਜਿਹੜਾ ਉਹ ਪਿਚਕਣ ਨਹੀਂ ਦੇਣਾ, ਕਿਉਂਕਿ ਦਾਣੇ ਨੂੰ ਜਿਹੜਾ ਆਪਣਾ ਮੋਟਾ ਦਾਣਾ ਰੱਖਣਾ ਆਪਣਾ ਬੋਰਨ ਨੇ ਤੇ ਤੇਰਾਂ ਜ਼ੀਰੋ ਪੰਤਾਲੀ ਨੇ। ਇਸ ਤੋਂ ਇਲਾਵਾ ਆਪਾਂ ਨੂੰ ਹੋਰ ਕੋਈ ਵੀ ਸਪਰੇਅ ਨਹੀਂ ਕਰਨੀ। ਜੇਕਰ ਆਪਾਂ ਡੋਜ਼ ਦੀ ਗੱਲ ਕਰੀਏ ਵੀ ਤੇਰਾਂ ਜ਼ੀਰੋ ਪੰਤਾਲੀ ਦੀ ਡੋਜ਼ ਕਿੰਨੀ ਪਾਉਣੀ ਹੈਗੀ, ਜੇਕਰ ਆਪਾਂ ਸਪਰੇਅ ਦੇ ਵਿੱਚ ਆਪਾਂ ਸੌ ਲੀਟਰ ਪਾਣੀ ਲਾ ਰਹੇ ਹਾਂਗੇ ਤੇ ਆਪਾਂ ਨਾ ਕਿਸਾਨ ਭਰਾਵੋ ਸੌ ਲੀਟਰ ਪਾਣੀ ਦੀ ਡੋਜ਼ ਹੀ ਦੱਸਾਂਗੇ, ਕਿਉਂਕਿ ਕਣਕ ਦੇ ਉੱਪਰ ਤਕਰੀਬਨ ਪੰਜ ਢੋਲੀਆਂ ਹਰ ਇੱਕ ਕਿਸਾਨ ਭਰਾ ਲਾਉਂਦਾ ਗਾ, ਇੱਦੋਂ ਜ਼ਿਆਦਾ ਕੋਈ ਪਾਣੀ ਲਾਉਂਦਾ ਵੀ ਨਹੀਂ ਤੇ ਲੱਗਦਾ ਵੀ ਨਹੀਂ। ਜੇਕਰ ਆਪਾਂ ਸੌ ਲੀਟਰ ਪਾਣੀ ਲਾਉਂਦੇ ਹੈਗੇ ਤਾਂ ਆਪਾਂ ਇੱਕ ਕਿੱਲੋ ਤੋਂ ਲੈ ਕੇ ਡੇਢ ਕਿੱਲੋ ਤੱਕ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਾ ਸਕਦੇ ਹੈਗੇ, ਤੇ ਬੋਰਨ ਦੀ ਡੋਜ਼ ਸਿਰਫ ਇੱਕ ਗ੍ਰਾਮ ਤੇ ਇੱਕ ਲੀਟਰ ਦੀ ਹੀ ਹੁੰਦੀ ਆ। ਜੇਕਰ ਆਪਾਂ ਇਸ ਤੋਂ ਜ਼ਿਆਦਾ ਪਾਵਾਂਗੇ ਤਾਂ ਆਪਣੀ ਕਣਕ ਨੂੰ ਨੁਕਸਾਨ ਕਰੂਗਾ, ਨਾ ਕਿ ਫਾਇਦਾ ਕਰੂਗਾ। ਜੇਕਰ ਪਾਣੀ ਕਿਸਾਨ ਭਰਾਵੋ ਜ਼ਿਆਦਾ ਵੀ ਤੁਸੀਂ ਲਾ ਰਹੇ ਹੋਗੇ, ਕੋਈ ਡੇਢ ਸੌ ਲੀਟਰ ਲਾ ਰਿਹਾ ਹੈਗਾ, ਕੋਈ ਸਵਾ ਸੌ ਲੀਟਰ ਲਾ ਰਿਹਾ ਹੈਗਾ, ਤਾਂ ਆਪਾਂ ਬੋਰਨ ਦੀ ਡੋਜ਼ ਆਪਾਂ ਸੌ ਗ੍ਰਾਮ ਹੀ ਰੱਖਣੀ ਹੈਗੀ ਇੱਕ ਏਕੜ ਦੀ। ਇਸ ਤੋਂ ਜ਼ਿਆਦਾ ਆਪਾਂ ਡੋਜ਼ ਨਹੀਂ ਪਾਉਣੀ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਬੋਰਨ ਇੱਕ ਅਜਿਹੀ ਚੀਜ਼ ਆ ਜਿਹਦੀ ਡੋਜ਼ ਜ਼ਿਆਦਾ ਪੈ ਜੇ ਤਾਂ ਜਿਹੜਾ ਕਣਕ ਨੂੰ ਮਚਾ ਵੀ ਦਿੰਦਾ ਗਾ। ਹਜੇ ਤੇਰਾਂ ਜ਼ੀਰੋ ਪੰਤਾਲੀ ਕੋਈ ਜ਼ਿਆਦਾ ਕੋਈ ਸਾਈਡ ਇਫੈਕਟ ਨਹੀਂ ਕਰਦੀ। ਤੇਰਾਂ ਜ਼ੀਰੋ ਪੰਤਾਲੀ ਦੀ ਕੋਈ ਸੌ ਕੋਈ ਦੋ ਸੌ ਗ੍ਰਾਮ ਡੋਜ਼ ਜ਼ਿਆਦਾ ਪੈ ਸਕਦੀ ਆ, ਪਰ ਇਹਦੀ ਡੋਜ਼ ਆਪਾਂ ਸੌ ਗ੍ਰਾਮ ਇੱਕ ਏਕੜ ਦੀ ਹੀ ਰੱਖਣੀ ਆ, ਇਸ ਤੋਂ ਜ਼ਿਆਦਾ ਆਪਾਂ ਡੋਜ਼ ਨਹੀਂ ਰੱਖਣੀ। ਇਹ ਅੱਜ ਦੀ ਕਿਸਾਨ ਭਰਾ ਵੀਡੀਓ ਸੀ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਫੇਰ ਵੀ ਇੱਕ ਵਾਰ ਆਪਾਂ ਬੱਲੀਆਂ ਦਿਖਾ ਦਿੰਨੇ ਹੈਗੇ, ਕਿਉਂਕਿ ਛੋਟੀਆਂ ਛੋਟੀਆਂ ਬੱਲੀਆਂ ਕਣਕ ਦੇ ਵਿੱਚ ਜਿਹੜੀਆਂ ਹੋ ਚੁੱਕੀਆਂ ਨੇ ਤੇ ਹੁਣ ਇਹਨਾਂ ਨੇ ਆਪਦਾ ਦਾਣਾ ਵੀ ਸੈੱਟ ਕਰਨਾ ਬੱਲੀ ਨੇ ਤੇ ਇਹਦੇ 'ਚ ਦੁੱਧੂ ਵੀ ਆਉਣਾ। ਤੇ ਤਾਂ ਕਰਕੇ ਕਿਸਾਨ ਭਰਾਵੋ, ਹੁਣ ਆਪਾਂ ਨਦੀਨਾਂ ਵਾਲੇ ਨਦੀਨਾਂ ਵਾਲੀ ਸਪਰੇਹਾਂ ਤੋਂ ਆਪਾਂ ਥੋੜ੍ਹਾ ਜਿਹਾ ਗੁਰੇਜ਼ ਕਰੀਏ ਤੇ ਆਪਾਂ ਹੁਣ ਇੱਕ ਤਾਕਤ ਵਾਲੀ ਸਪਰੇਅ ਕਣਕ ਨੂੰ ਦਈਏ, ਤਾਂ ਜੋ ਆਪਣੇ ਦਾਣਿਆਂ ਦੀ ਗਿਣਤੀ ਵੀ ਵੱਧ ਸਕੇ ਤੇ ਦਾਣੇ ਜਿਹੜੇ ਮੋਟੇ ਹੋਣ, ਸੋਹਣੇ ਹੋਣ ਤੇ ਚਮਕਦਾਰ ਹੋਣ। ਧੰਨਵਾਦ।